ਹਾਂਜੀ, ਸਾਹਮਣੇ ਸੋਹਲ ਸਾਹਿਬ।
ਘੇਰਾ ਖੁੱਲ੍ਹਾ ਕਰ ਲਓ ਬਈ, ਘੇਰਾ।
ਪਿੱਛੇ ਪੌੜੀਆਂ ਨਿਕਲੋ, ਪੌੜੀਆਂ ਨਿਕਲੋ। ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਸਰਦਾਰ ਲਾਲਜੀਤ ਸਿੰਘ ਭੁੱਲਰ ਜਿੰਦਾਬਾਦ! ਸਰਦਾਰ ਹਰਮੀਤ ਸਿੰਘ ਸੰਧੂ ਜਿੰਦਾਬਾਦ! ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਜਿੰਦਾਬਾਦ! ਸਰਦਾਰ ਸਰਵਣ ਸਿੰਘ ਧੁੰਨ ਜਿੰਦਾਬਾਦ! ਸਰਦਾਰ ਅੰਗਦ ਸਿੰਘ ਸੋਹਲ। ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਬੋਲੇ ਸਿੰਘ।
ਸਾਹਿਬ, ਅੱਜ ਮੀਟਿੰਗ ਕੀਤੀ ਹੈ, ਕੀ ਅੱਜ ਏਜੰਡਾ ਹੈ, ਕੀ ਇਸ?
ਅੱਜ ਸਾਡੇ TarnTaran ਹਲਕੇ ਦੇ ਸਮੁੱਚੇ ਸਾਡੇ ਬਲਾਕ ਪ੍ਰਧਾਨ, ਸਰਕਲ ਪ੍ਰਧਾਨ, ਪਿੰਡਾਂ ਦੇ ਆਗੂ, ਸਾਰੇ ਮੋਹਤਬਰ ਸੱਜਣ, ਜਿਨ੍ਹਾਂ ਦੀ ਸਰਦਾਰ ਹਰਮੀਤ ਸਿੰਘ ਸੰਧੂ ਜੀ ਨੂੰ ਹਲਕਾ ਇੰਚਾਰਜ ਲਾਇਆ ਤੇ ਅੱਜ ਸਾਰੀ ਪਾਰਟੀ ਨੇ ਸਮੁੱਚੀ ਨੇ ਖੁਸ਼ੀ ਮਨਾਈ ਆ ਵੀ ਸਾਡੇ ਪਰਿਵਾਰ 'ਚ ਵਾਧਾ ਆਇਆ, ਇੱਕ ਚੰਗੇ ਇਨਸਾਨ ਆਏ ਆ ਤੇ ਉਹਨਾਂ ਵਿਸ਼ਵਾਸ ਦਿਵਾਇਆ ਸਾਰਿਆਂ ਨੇ ਕਿ ਹਰਮੀਤ ਸਿੰਘ ਸੰਧੂ ਜੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ। ਸਾਡੇ ਇੱਥੇ ਅੰਗਦ ਸੋਹਲ ਜੀ ਤੇ ਹੋਰ ਵੀ ਸਾਡੇ ਜਿੰਨੇ ਸਾਥੀ ਆ TarnTaran ਹਲਕੇ ਤੋਂ, ਨਾਲ ਸਾਡੇ ਐਮਐਲਏ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਸਾਹਿਬ, ਸਾਡੇ ਐਮਐਲਏ ਖੇਮਕਰਨ ਤੋਂ ਸਰਦਾਰ ਸਰਵਣ ਸਿੰਘ ਧੁੰਨ ਜੀ, ਗੁਰਵਿੰਦਰ ਸਿੰਘ ਬਹਿੜਵਾਲ ਸਾਹਿਬ, ਗੁਰਦੇਵ ਸਿੰਘ ਲਾਖਣਾ ਜੀ ਤੇ ਹੋਰ ਵੀ ਜਿੰਨੇ ਆਮ ਆਦਮੀ ਪਾਰਟੀ ਦੇ ਸਮੁੱਚੇ TarnTaran ਹਲਕੇ ਦੇ ਆਗੂ ਆ, ਉਹ ਸਾਰੇ ਹੀ ਇੱਥੇ ਹਾਜ਼ਰ ਸਨ ਤੇ ਸਾਰਿਆਂ ਨੇ ਇੱਕ ਮੁੱਠ ਹੋ ਕੇ ਸਰਦਾਰ ਹਰਮੀਤ ਸਿੰਘ ਸੰਧੂ ਜੀ ਦੀ ਜਿਹੜੀ ਚੋਣ ਕੰਪੇਨ ਆ, ਉਹ ਅੱਜ ਤੋਂ ਹੀ ਸ਼ੁਰੂ ਕਰਤੀ ਆ। ਪਰਮਾਤਮਾ ਕਿਰਪਾ ਕਰੇ, ਸਰਦਾਰ ਹਰਮੀਤ ਸਿੰਘ ਸੰਧੂ ਤੇ ਆਮ ਆਦਮੀ ਪਾਰਟੀ ਇਹ ਅੱਜ ਜਿਹੜਾ ਬਿਗਲ ਵਜਾਤਾ ਸਾਰਿਆਂ ਨੇ, ਇਹ ਤਗੜੀ ਲੀਡ ਨਾਲ ਸਾਰੇ ਜਿਤਾ ਕੇ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਪਾਰਟੀ ਦੀ ਝੋਲੀ ਦੇ ਵਿੱਚ ਇਹ ਸੀਟ ਪਾਉਣਗੇ।
ਭੁੱਲਰ ਸਾਹਿਬ, ਕੁਝ ਵਰਕਰਾਂ ਵੱਲੋਂ ਦਰਬਾਰ ਸਾਹਿਬ ਜਾ ਕੇ ਸਹੁੰ ਖਾਧੀ ਜਾਂਦੀ ਹੈ, ਅਗਰ ਜੇ ਟਿਕਟ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਮਿਲਦੀ ਹੈ ਤੇ ਸਾਡੇ ਵਿੱਚੋਂ ਕੋਈ ਵੀ ਸਾਥ ਨਹੀਂ ਦੇਵੇਗਾ।
ਉਹ ਕਿਸੇ ਸਹੁੰ ਨਹੀਂ ਖਾਧੀ, ਤੁਸੀਂ ਗੱਲ ਨੂੰ ਭੜਕਾਇਆ ਨਾ ਕਰੋ ਮੇਰੇ ਭਰਾ। ਉਹ ਮੱਥਾ ਟੇਕਣ ਗਏ ਆ, ਕੋਈ ਇਹੋ ਜਿਹੀ ਗੱਲ ਨਹੀਂ ਗੀ। ਉਹ ਸਾਰੇ ਤੇ ਇੱਥੇ ਆ, ਨਾਲ ਆਏ ਆ, ਉਹ ਗੁਰੂ ਘਰ ਮੱਥਾ ਟੇਕਣ ਗਏ, ਕੋਈ ਇਹੋ ਜਿਹੀ ਗੱਲ ਨਹੀਂ ਗੀ।
ਬਾਕੀ ਪ੍ਰਮਾਤਮਾ ਕਿਰਪਾ ਕਰੇ, ਆਮ ਆਦਮੀ ਪਾਰਟੀ ਇੱਕ ਮੁੱਠ ਆ, ਇੱਕ ਜੁੱਟ ਆ। ਸਾਰੇ ਇੱਥੇ ਸਾਰੇ ਬਲਾਕ ਪ੍ਰਧਾਨ ਆਏ ਆ, ਜਿੰਨੇ ਬਲਾਕ ਪ੍ਰਧਾਨ ਆ, ਐਮਸੀ ਆ, ਸਰਪੰਚ ਆ। ਹੁਣ ਸੋਮਵਾਰ ਸਾਡੀ ਸਰਪੰਚਾਂ ਦੀ ਮੀਟਿੰਗ ਆ, ਸੋਮਵਾਰ ਸਾਰੇ ਸਰਪੰਚ ਵੀ ਤੁਰ ਪੈਣੇ ਆ। ਆਮ ਆਦਮੀ ਪਾਰਟੀ ਪ੍ਰੋਟੋਕਾਲ 'ਚ ਚੱਲਦੀ ਆ। ਇਹ ਜਿਵੇਂ ਅਕਾਲੀ ਦਲ ਕਾਂਗਰਸ 'ਚ ਪਾਟੋ ਧਾੜਾਂ ਹੁੰਦੀਆਂ, ਉਹੋ ਜਿਹੀ ਗੱਲ ਇੱਥੇ ਨਹੀਂ ਹੈਗੀ। ਸਾਰੇ ਬੰਦੇ ਇੱਕ ਮੁੱਠ ਨੇ ਤੇ ਸਾਰੇ ਹਰਮੀਤ ਸਿੰਘ ਸੰਧੂ ਦੇ ਨਾਲ ਨੇ।
ਹਲਕੇ ਦੇ ਬਹੁਤ ਸਾਰੇ ਕੰਮ ਅਜੇ ਰੁਕੇ ਪਏ ਨੇ ਜਾਣ ਤੋਂ ਬਾਅਦ। ਕੀ ਲੱਗਦਾ ਹੁਣ ਜਿਹੜਾ ਹਰਮੀਤ ਸਿੰਘ ਸੰਧੂ ਜੀ ਆ ਗਏ ਨੇ, ਉਹ ਕੰਮ ਕੀਤੇ ਜਾਣਗੇ ਸਰ?
ਦੇਖੋ, ਪਹਿਲਾਂ ਤਾਂ ਬੜੀ ਵੱਡੀ ਘਾਟ ਪਈ ਆ ਸਰਦਾਰ ਕਸ਼ਮੀਰ ਸਿੰਘ ਸੋਹਲ ਹੋਣਾਂ ਦੇ ਜਾਣ ਨਾਲ। ਜਿਹੜੇ ਕੋਈ ਕੰਮ ਰਹਿੰਦੇ ਆ, ਉਹ ਹੁਣ ਵੀ ਹੋਣਗੇ ਤੇ ਜਦੋਂ ਸਰਦਾਰ ਹਰਮੀਤ ਸਿੰਘ ਸੰਧੂ ਐਮਐਲਏ ਬਣ ਗਏ, ਉਹਦੇ ਬਾਅਦ ਉਹ ਸਪੀਡ ਹੋਰ ਤੇਜ਼ ਹੋ ਜਾਊਗੀ। TarnTaran ਸ਼ਹਿਰ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਧਰਤੀ ਆ। ਗੁਰੂ ਅਰਜਨ ਦੇਵ ਪਾਤਸ਼ਾਹ ਕਿਰਪਾ ਕਰਨ, ਚੜ੍ਹਦੀਆਂ ਕਲਾ ਕਰਨ, ਕੰਮ ਕਰਨ ਦਾ ਉਦਮ ਦੇਣ, ਸਰਦਾਰ ਹਰਮੀਤ ਸਿੰਘ ਸੰਧੂ ਹੋਣਾਂ ਨੂੰ ਫੇਰ ਮੌਕਾ ਦੇਣ ਤੇ ਪੂਰੀ ਸਪੀਡ ਨਾਲ ਕੰਮ ਹੋਣ।
ਭੁੱਲਰ ਸਾਹਿਬ, ਅੱਜ ਦੀ ਮੀਟਿੰਗ ਦਾ ਮੁੱਖ ਏਜੰਡਾ ਕੀ ਸੀ?
ਏਜੰਡਾ ਇਹੋ ਹੀ ਜੀ, ਸਰਦਾਰ ਹਰਮੀਤ ਸਿੰਘ ਸੰਧੂ ਨੂੰ ਹਲਕਾ ਇੰਚਾਰਜ ਲਾਇਆ ਪਾਰਟੀ ਨੇ ਤੇ ਸਾਰੇ ਸਾਥੀਆਂ ਨੇ ਖੁਸ਼ੀ ਮਨਾਈ ਆ, ਮੂੰਹ ਮਿੱਠਾ ਕਰਾਇਆ ਹਰਮੀਤ ਸਿੰਘ ਸੰਧੂ ਦਾ ਤੇ ਵਿਸ਼ਵਾਸ ਦਿਵਾਇਆ ਵੀ ਜੋ ਪਾਰਟੀ ਨੇ ਡਿਊਟੀ ਲਾਈ ਆ ਸਰਦਾਰ ਹਰਮੀਤ ਸਿੰਘ ਸੰਧੂ ਦੀ, ਅਸੀਂ ਉਹ ਡਿਊਟੀ ਨੂੰ ਤਨਦੇਹੀ ਨਾਲ, ਮਨ ਤਨ ਤੇ ਧਨ ਨਾਲ ਸਾਰਿਆਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਹਰਮੀਤ ਸਿੰਘ ਸੰਧੂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ।
ਜਿਹੜੀਆਂ ਬਾਗੀ ਸੁਰਾਂ ਉੱਠਦੀਆਂ ਪਈਆਂ ਸੀ ਨਾ, ਕਹਿ ਰਹੇ ਸੀ ਵੀ ਜਿਹੜਾ ਆਡੋ ਪਾਰਟੀ
ਅੱਜ ਖਤਮ ਹੋ ਗਈਆਂ ਸਾਰੀ ਬਾਗੀ ਸੁਰ, ਕੋਈ ਨਹੀਂ ਗੀ, ਸਭ ਕੁਝ ਖਤਮ ਹੋ ਗਿਆ ਜੀ।
ਅਜੇ ਵੀ ਕਈ ਲੀਡਰ ਜਿਹੜੇ ਗੈਰ ਹਾਜ਼ਰ ਪਾਏ ਜਾ ਰਹੇ ਆ।
ਮੈਂ ਕਿਹਾ ਕੋਈ ਗੈਰ ਹਾਜ਼ਰ ਨਹੀਂ, ਜਿਹੜੇ ਕੋਈ ਇੱਕ ਦੋ ਸਾਥੀ ਗਏ ਜ਼ਰੂਰੀ ਕੰਮਾਂ ਨੂੰ, ਉਹਨਾਂ ਫੋਨ ਕਰਤੇ ਆ। ਅੱਜ ਤੋਂ ਬਾਅਦ ਕੋਈ ਬਾਗੀ ਸੁਰ ਨਹੀਂ ਦਿਸੂਗੀ, ਸਾਰੇ ਇੱਕ ਮੁੱਠ ਸਰਦਾਰ ਹਰਮੀਤ ਸਿੰਘ ਸੰਧੂ ਨਾਲ ਦਿਸਣਗੇ।
ਠੀਕ ਹੈ।
ਚਲਿਏ ਜੀ।
ਨਹੀਂ ਜੀ, ਥੋੜ੍ਹਾ ਦੋ ਲਫ਼ਜ਼ ਜ਼ਰੂਰ ਬੋਲੋ, ਦੋ ਲਫ਼ਜ਼ ਬੋਲੋ।
ਸੰਧੂ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕੋਈ ਸਵਾਲ ਨਹੀਂ, ਅਸੀਂ ਕੋਈ ਕੰਟਰੀ ਸਵਾਲ ਨਹੀਂ ਪੁੱਛਾਂਗੇ, ਕੁਛ ਨਹੀਂ ਪੁੱਛਦੇ।
ਉਹ ਮੈਨੂੰ ਤੇ ਜੋ ਮਰਜ਼ੀ ਪੁੱਛੀ ਜਾਓ, ਮੈਂ
ਅਸੀਂ ਸੰਧੂ ਸਾਹਿਬ, ਅਸੀਂ ਸਾਰੇ ਨਾਲ
ਅੱਜ ਸਾਰੇ ਬਲਾਕ ਪ੍ਰਧਾਨ ਇਕੱਠੇ ਹੋਏ ਨੇ, ਕੀ ਕਹਿਣਾ ਚਾਹੁੰਦੇ ਜੋ?
ਦੇਖੋ, ਅੱਜ ਵਜ਼ੀਰ ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ, ਸਾਡੇ ਐਮਐਲਏ ਸਾਹਿਬਾਨ ਖੇਮਕਰਨ ਤੋਂ ਧੁੰਨ ਸਾਹਿਬ, ਲਾਲਪੁਰਾ ਸਾਹਿਬ ਐਮਐਲਏ ਸਾਹਿਬ, ਆਪਣਾ ਅੰਗਦ ਜੀ ਜਾਂ ਅਹੁਦੇਦਾਰ ਸਾਹਿਬਾਨ ਜਿੰਨੇ ਵੀ, ਲਾਖਣਾ ਸਾਹਿਬ ਜੇ ਬਹਿੜਵਾਲ ਸਾਹਿਬ ਔਰ ਸਮੁੱਚੇ ਤੌਰ ਤੇ ਸੰਗਠਨ ਜਿਹੜਾ ਆ, ਜ਼ਿਲ੍ਹੇ ਦਾ ਸੰਗਠਨ, ਉਹ ਅੱਜ ਉਹਨਾਂ ਨੇ ਮੈਨੂੰ ਇੱਥੇ ਸੱਦਿਆ ਵੀ ਔਰ ਵਧਾਈ ਵੀ ਦਿੱਤੀ ਔਰ ਇਸ ਹਲਕੇ ਦੀ ਜਿਹੜੀ ਸੇਵਾ ਜੋ ਪਾਰਟੀ ਨੇ ਲਾਈ ਆ, ਉਹਦੇ ਪ੍ਰਤੀ ਵਿਚਾਰਾਂ ਵੀ ਹੋਈਆਂ ਨੇ ਔਰ ਇਸ ਜਿਹੜਾ ਆਉਣ ਵਾਲਾ ਸਮਾਂ ਆ, ਜਿਹੜੀ ਇਲੈਕਸ਼ਨ ਜਿਹੜੀ ਹੋਣੀ ਆ, ਕਿਉਂਕਿ ਬਾਈ ਇਲੈਕਸ਼ਨ ਜਿਹੜੀ ਆ ਉਹ ਸੋਹਲ ਸਾਹਿਬ ਦੇ ਜਾਣ ਨਾਲ ਇੱਥੇ ਬਾਈ ਇਲੈਕਸ਼ਨ ਹੋਣੀ ਹੋਣੀ ਆ। ਸੋ ਉਹਦੇ ਬਾਰੇ ਵੀ ਵਿਚਾਰਾਂ ਹੋਈਆਂ ਨੇ ਔਰ ਹਲਕੇ ਦੀ ਡਿਵੈਲਪਮੈਂਟ ਬਾਰੇ ਵੀ ਵਿਚਾਰਾਂ ਹੋਈਆਂ ਨੇ। ਸੋ ਇਹ ਸਾਰੀਆਂ ਗੱਲਾਂ ਇੱਥੇ ਹੋਈਆਂ ਨੇ ਔਰ ਬੜੀ ਕਹਿ ਲਓ ਵੀ ਮੈਨੂੰ ਅੱਜ ਖੁਸ਼ੀ ਆ ਕਿ ਅੱਜ ਸਾਰਾ ਸੰਗਠਨ ਜਿਹੜਾ ਇੱਕ ਮੁੱਠ ਇਕਜੁੱਟ ਹੋ ਕੇ ਚੱਲਿਆ।
ਜਿਹੜੀ ਟਿਕਟ ਦੀ ਜਿਹੜੀ ਕਿਆਸ ਅਰਾਈਆਂ ਲਗਾ ਰਹੀਆਂ, ਹੁਣ ਲੱਗਦਾ ਵੀ ਟਿਕਟ ਜਿਹੜੀ ਤੁਹਾਨੂੰ ਕਨਫਰਮ ਹੋ ਚੁੱਕੀ?
ਦੇਖੋ, ਟਿਕਟ ਜਿਹੜੀ ਆ ਉਹ ਮੈਂ ਨਾ ਦੇਣੀ ਹੈ ਨਾ ਕਿਸੇ ਨੇ ਦੇਣੀ, ਉਹ ਤੇ ਹਾਈ ਕਮਾਂਡ ਨੇ ਦੇਣੀ ਆ। ਅੱਜ ਤੇ ਮੈਨੂੰ ਉਹਨਾਂ ਨੇ ਸੇਵਾਦਾਰ ਲਾਇਆ ਤੇ ਬਤੌਰ ਸੇਵਾਦਾਰ ਇੱਥੇ ਕੰਮ ਕਰਾਂਗੇ।
ਜਿਹੜੇ ਬਾਕੀ ਦੇ ਰਹਿੰਦੇ ਜਿਹੜੇ ਆਪਣੇ ਆਗੂ ਆ, ਉਹ ਸਾਰੇ ਆ ਜਾਣਗੇ, ਇਕੱਠੇ ਹੋ ਜਾਣਗੇ, ਉਹ ਜੱਫੀ
ਉਹ ਕੋਈ ਰਹਿ ਹੀ ਨਹੀਂ ਗਿਆ, ਕਿਹੜਾ ਰਹਿ ਗਿਆ?
ਕਹਿਣਾ ਚਾਹੁੰਦੇ ਜੋ?
ਬੜੀ ਖੁਸ਼ੀ ਦਾ ਮਾਹੌਲ ਆ ਜੀ। ਸਾਰੇ ਜਿਹੜੇ ਸੰਗਠਨ ਸੀ ਅੱਜ TarnTaran ਹਲਕੇ ਦਾ, ਸਾਰੇ ਹੀ ਜ਼ਿੰਮੇਵਾਰ ਵੀਰ, ਚਾਹੇ ਚੇਅਰਮੈਨ, ਚਾਹੇ ਕੋਈ ਐਮਸੀ ਸੀ ਜਾਂ ਸਾਡੇ ਬਲਾਕ ਪ੍ਰਧਾਨ ਸੀ, ਉਹਨਾਂ ਨੇ ਬੜੀ ਖੁਸ਼ੀ ਕੀਤੀ ਹੈ ਤੇ ਅੱਜ ਲੱਡੂ ਤੇ ਬਰਫੀ ਵੀ ਵੰਡੀ ਆ, ਸਵਾਗਤ ਕੀਤਾ ਹਰਮੀਤ ਜੀ ਦਾ।
ਅੱਜ ਪੂਰਾ ਸਾਥ ਤੱਕ ਜਾਏਗਾ ਸਾਰਾ ਜਿਹੜਾ?
ਪੂਰਾ ਜੀ ਪੂਰਾ। ਅੱਜ ਤਾਂ ਉਹਨਾਂ ਨੇ ਕਲੀਅਰ ਹੀ ਕਰਤਾ ਵੀ ਸਾਰਾ ਸੰਗਠਨ, ਕਿਉਂਕਿ ਸਾਡੀ ਪਾਰਟੀ ਬੜੀ ਡਿਸਪਲਿਨ ਵਾਲੀ ਆ, ਜੋ ਹਾਈ ਕਮਾਂਡ ਨੇ ਫੈਸਲਾ ਕਰਿਆ ਸਾਰਿਆਂ ਨੂੰ ਸਿਰ ਮੱਥੇ ਆ।
ਜਿਹੜੀ ਟਿਕਟ ਦੀ ਇੱਥੇ ਦਾਅਵੇਦਾਰੀ ਚੱਲਦੀ ਪਈ, ਕੋਈ ਬਾਹਰੋਂ ਆਏਗਾ ਜਾਂ ਹਰਮੀਤ ਸਿੰਘ ਸੰਧੂ ਦੀ ਮੋਹਰ ਲਗਾਤੀ?
ਇਹ ਮੇਰੇ ਹਾਈ ਕਮਾਂਡ ਦੇ ਹੀ ਵੱਸ ਆ ਜੀ। ਉਹਨਾਂ ਨੇ ਅੱਜ ਉਹਨਾਂ ਨੂੰ ਹਲਕਾ ਇੰਚਾਰਜ ਲਾਤਾ। ਜੇ ਖੁਸ਼ੀ ਮਨਾ ਰਹੇ ਆ, ਜਿੱਦਣ ਟਿਕਟ ਮਿਲ ਜੂ ਉਦਣ ਉਹ।